ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। Dashing boutique ਤੇ ਤੁਹਾਡਾ ਫਿਰ ਤੋਂ ਬਹੁਤ-ਬਹੁਤ ਸਵਾਗਤ ਹੈ। ਹੋਪਫੁਲ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਸੋ ਅੱਜ ਦੀ ਨਿਊ ਅਪਡੇਟ ਲੈ ਕੇ ਆਏ ਹਾਂ, ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਜੁੜੇ ਰਹੋ। ਸੋ ਆਪਾਂ ਹਰ ਦਿਨ ਤੁਹਾਡੇ ਲਈ ਨਵੇਂ-ਨਵੇਂ ਸੂਟਸ ਲੈ ਕੇ ਆਉਂਦੇ ਹਾਂ। ਸੋ ਅੱਜ ਦੇ ਜਿਹੜੇ ਸੂਟਸ ਆ ਬਹੁਤ ਡਿਫਰੈਂਟ ਆਪਾਂ ਲੈ ਕੇ ਆਏ ਹਾਂ ਤੁਹਾਡੇ ਲਈ, ਮਤਲਬ ਕਿ ਤਿੰਨ ਸੂਟਸ ਆਪਾਂ ਤੁਹਾਨੂੰ ਸ਼ੋਅ ਕਰਾਂਗੇ, ਤਿੰਨੋਂ ਅਲੱਗ-ਅਲੱਗ ਹੋਣਗੇ। ਸੋ ਵੀਡੀਓ ਨੂੰ ਜ਼ਰੂਰ ਦੇਖਿਓ। ਸੋ ਫਰਸਟ ਸੂਟ ਜਿਹੜਾ ਡੈਂਟਿੰਗ ਔਰਗੈਂਜ਼ਾ ਦੇ ਉੱਪਰ ਆਪਾਂ ਰੈਡੀ ਕੀਤਾ, ਬਹੁਤ ਹੀ ਸੋਹਣਾ ਜਿਹਾ ਕਲਰ ਹੈ ਜੀ, ਗਾਜਰੀ ਦਾ ਸ਼ੇਡ ਆਏਗਾ, ਬਹੁਤ ਪਿਆਰਾ ਸਟੱਫ ਹੈ, ਬਿਲਕੁਲ ਸੌਫਟ ਔਰਗੈਂਜ਼ਾ ਜੀ, ਔਰ ਵਿੱਚ ਇਹਦੇ ਸੈਲਫ ਦੇ ਵਿੱਚ ਇਦਾਂ ਲਾਈਨਿੰਗ ਵਾਲਾ ਸਟੱਫ ਰਹੇਗਾ ਇਹ। ਉਸ ਤੋਂ ਬਾਅਦ ਇਹਦੀ ਬਹੁਤ ਸੋਹਣਾ ਘੇਰੇ ਦੇ ਉੱਪਰ ਜਿਹੜਾ ਆਪਾਂ ਆਰੀ ਵਰਕ ਕੀਤਾ, ਬਹੁਤ ਸੋਹਣਾ ਵਰਕ ਹੋਇਆ। ਤੁਸੀਂ ਵਰਕ ਦੀ ਫਿਨਿਸ਼ਿੰਗ ਚੈੱਕ ਕਰੋ, ਕੁਆਲਿਟੀ ਚੈੱਕ ਕਰੋ। ਬਾਕੀ ਕਲਰ ਇੰਨਾ ਕੁ ਜ਼ਿਆਦਾ ਮਤਲਬ ਵੀ ਆਪਾਂ ਜਿਹੜਾ ਇਹ ਸੌਰੀ ਤੁਹਾਡਾ ਕਲਰ ਦੋ ਕਲਰ ਦੇ ਨਾਲ ਇਹਨੂੰ ਆਪਾਂ ਡਿਜ਼ਾਈਨ ਕੀਤਾ, ਬਹੁਤ ਸੋਹਣਾ ਜਿਹਾ ਸ਼ੇਡ ਇਹਦੇ ਉੱਤੇ ਆਪਾਂ ਥੋੜਾ ਡਾਰਕ ਟੋਨ ਦੇ ਵਿੱਚ ਇਹਨੂੰ ਆਪਾਂ ਫਿਲ ਅਪ ਕੀਤਾ ਜਿਹੜੇ ਫਲਾਵਰਸ ਨੂੰ, ਠੀਕ ਹੈ ਜੀ। ਉਸ ਤੋਂ ਬਾਅਦ ਨੈਕਸਟ ਇਹਦੀ ਬਾਟਮ ਸੌਰੀ ਸਲੀਵਸ ਦੇ ਉੱਪਰ ਵੀ ਬਹੁਤ ਸੋਹਣਾ ਵਰਕ ਹੋਇਆ। ਇਹ ਵਰਕ ਸਲੀਵਸ ਦੇ ਉੱਪਰ ਹੋਏਗਾ। ਕਸਟਮਰ ਦਾ ਆਪਾਂ ਜਿਹੜਾ ਸੂਟ ਹੈ ਕਸਟਮਾਈਜ਼ ਕੀਤਾ, ਸੋ ਉਹਨਾਂ ਨੇ ਆਪਦੀ ਪ੍ਰੈਫਰੈਂਸ ਦੇ ਅਕੋਰਡਿੰਗ ਆਪਾਂ ਨੂੰ ਵਰਕ ਦਿੱਤਾ ਸੀਗਾ। ਸੋ ਉਹਨਾਂ ਦੀ ਹੀ ਚੋਇਸ ਹੈ, ਉਹਨਾਂ ਨੇ ਆਪਾਂ ਨੂੰ ਪ੍ਰੋਪਰ ਆਪਦਾ ਮੈਜ਼ਰਮੈਂਟ ਦੇ ਕੇ ਇਹ ਵਾਲਾ ਸੂਟ ਰੈਡੀ ਕਰਵਾਇਆ। ਸੋ ਆਪਾਂ ਸੇਮ ਸੂਟ ਉਹਨਾਂ ਨੂੰ ਰੈਡੀ ਕਰਕੇ ਦਿੱਤਾ ਜਿੱਦਾਂ ਦੀ ਉਹਨਾਂ ਨੇ ਆਪਾਂ ਨੂੰ ਪਿਕਚਰ ਦਿਖਾਈ ਸੀਗੀ। ਸੋ ਵਿਦਆਊਟ ਦੁਪੱਟਾ ਇਹ ਵਾਲਾ ਆਪਾਂ ਸੂਟ ਰੈਡੀ ਕੀਤਾ। ਆਲ ਓਵਰ ਸੂਟ ਰਹੇਗਾ 5 ਮੀਟਰ। ਸੋ ਬਹੁਤ ਸੋਹਣਾ ਪਾਰਟੀ ਵੇਅਰ, ਪੂਰਾ ਪ੍ਰੋਪਰ ਪਾਰਟੀ ਵੇਅਰ ਵਰਕ ਹੋਇਆ। ਸੋ ਤੁਸੀਂ ਵਰਕ ਦੀ ਦੇਖ ਸਕਦੇ ਹੋ, ਬਹੁਤ ਸੋਹਣਾ। ਸੋ ਇਹਦੇ ਨਾਲ ਤੁਸੀਂ ਇਦਾਂ ਦੇ ਸੂਟ ਆ ਜਿਹੜਾ ਤੁਸੀਂ ਵਰਕ ਹੈ ਜਿਹੜਾ ਕਿਸੇ ਵੀ ਫੈਬਰਿਕ ਦੇ ਉੱਪਰ ਸਾਡੇ ਤੋਂ ਰੈਡੀ ਕਰਵਾ ਸਕਦੇ ਹੋ। ਸੋ ਨੈਕਸਟ ਇਹ ਤੋਂ ਬਾਅਦ ਵਿੱਚ ਆਪਾਂ ਤੁਹਾਨੂੰ ਜਿਹੜਾ ਸੂਟ ਦਿਖਾਉਂਦੇ ਆ, ਪਸ਼ਮੀਨੇ ਦਾ ਸੂਟ ਰਹੇਗਾ। ਸੋ ਪੇਂਟ ਵਾਲਾ ਸੂਟ ਹੈ ਜੀ ਇਹ ਵਾਲਾ, ਹੈਂਡ ਪੇਂਟ ਹੋਇਆ ਹੋਇਆ ਸੂਟ ਦੇ ਉੱਪਰ, ਏਕੇ ਟੈਕਸ ਦਾ ਪਸ਼ਮੀਨਾ ਰਹੇਗਾ। ਸੋ ਇਹ ਵਾਲਾ ਪੇਂਟ ਹੈ ਜਿਹੜਾ ਫਰੰਟ ਦੇ ਉੱਪਰ ਹੋਇਆ ਹੋਇਆ, ਪੂਰੀ ਪ੍ਰੋਪਰ ਫਿਨਿਸ਼ਿੰਗ ਦੇ ਨਾਲ ਪੇਂਟ ਦੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ। ਬਿਲਕੁਲ ਹੈ ਜਿਹੜਾ ਪੇਂਟ ਖਰਾਬ ਹੋਣ ਵਾਲਾ ਪੇਂਟ ਨਹੀਂ ਹੈਗਾ। ਵਾਸ਼ ਜਿੱਦਾਂ ਤੁਸੀਂ ਮਰਜ਼ੀ ਇਹਨੂੰ ਵਾਸ਼ ਕਰ ਸਕਦੇ ਹੋ, ਹੈਂਡ ਵਾਸ਼ ਵੀ ਹੈ, ਮਸ਼ੀਨ ਵਾਸ਼ ਵੀ ਹੈ, ਈਜ਼ੀ ਵਾਸ਼, ਜਿੱਦਾਂ ਵੀ ਤੁਹਾਡਾ ਦਿਲ ਕਰਦਾ ਸੋ ਉੱਦਾਂ ਤੁਸੀਂ ਵਾਸ਼ ਕਰ ਸਕਦੇ ਹੋ। ਇਦਾਂ ਹੀ ਇਹਦੀਆਂ ਸਲੀਵਸ ਦੇ ਉੱਪਰ ਆਏਗਾ। ਸੋ ਇਹ ਵਾਲੇ ਇੱਕ ਇੱਕ ਫਲਾਵਰ ਹੈ ਜਿਹੜਾ ਆਪਾਂ ਸਲੀਵਸ ਦੇ ਉੱਪਰ ਪਾਇਆ ਹੋਇਆ।
ਸੋ ਇਹਦਾ ਵੀ ਲੈਂਥ ਦਾ ਤੁਹਾਨੂੰ ਕੋਈ ਚੱਕਰ ਨਹੀਂ ਰਹੇਗਾ, ਸੋ ਲੈਂਥ ਜਿੰਨੀ ਮਰਜ਼ੀ ਬਣਾ ਸਕਦੇ ਹੋ। ਸੋ ਬਹੁਤ ਸੋਹਣਾ ਟਾਈ ਡਾਈ ਦਾ ਟੈਬੀ ਲਾਈਨਿੰਗ ਦਾ ਆਪਾਂ ਇਹਦੇ ਨਾਲ ਦੁਪੱਟਾ ਰੈਡੀ ਕੀਤਾ ਹੋਇਆ। ਸੋ ਬਹੁਤ ਹੀ ਪਿਆਰਾ ਜਿਹਾ ਦੁਪੱਟਾ ਰੈਡੀ ਹੋਇਆ ਇਸਦਾ। ਸੋ ਦੁਪੱਟੇ ਦੇਖ ਸਕਦੇ, ਡਿਜ਼ਾਈਨਿੰਗ ਬੜੀ ਸੋਹਣੀ ਹੋਈ ਵੀ ਹੈ ਦੁਪੱਟੇ 'ਚ। ਔਰ ਸੇਮ ਹੈ ਜਿਹੜਾ ਇਸੀ ਕਲਰ ਦੇ ਉੱਪਰ ਚਾਰੋਂ ਸਾਈਡ ਲੇਸ ਲਾ ਕੇ ਇਹਨੂੰ ਫਿਨਿਸ਼ਿੰਗ ਦਿੱਤੀ ਹੋਈ ਹੈ, ਪ੍ਰੋਪਰ ਫਿਨਿਸ਼ਿੰਗ ਦੇ ਨਾਲ ਲੇਸ ਲੱਗੀ ਹੋਈ ਹੈ। ਤੁਸੀਂ ਫਿਨਿਸ਼ਿੰਗ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ। ਸੋ ਇਹ ਸੀਗੇ ਜੀ ਅੱਜ ਦੇ ਆਪਣੇ ਸੂਟ। ਆਪਾਂ ਇੱਕ ਜਿਹੜਾ ਤੁਹਾਨੂੰ, ਸੌਰੀ, ਮੈਂ ਇਹ ਵਰਕ ਦੀ ਤੁਹਾਨੂੰ ਦੱਸਣਾ ਭੁੱਲ ਗਈ ਕਿ ਜਿਹੜਾ ਇਹ ਵਾਲਾ ਵਰਕ ਹੈ ਆਪਾਂ ਆਰੀ ਵਰਕ ਦੇ ਉੱਪਰ ਰੈਡੀ ਕੀਤਾ ਹੋਇਆ ਸੂਟ ਹੈ। ਇਹ ਆਰੀ ਦੇ ਵਿੱਚ ਆਏਗਾ ਔਰ ਇਹ ਹੈਂਡ ਪੇਂਟ ਆਏਗਾ। ਸੋ ਇਦਾਂ ਦੇ ਸੋਹਣੇ ਸੋਹਣੇ ਸੂਟਸ ਆ ਜਿਹੜੇ ਤੁਸੀਂ ਸਾਡੇ ਤੋਂ ਰੈਡੀ ਕਰਵਾ ਸਕਦੇ ਹੋ। ਮੈਂ ਤੁਹਾਨੂੰ ਹਰ ਵੀਡੀਓ 'ਚ ਕਹਿੰਦੀ ਹਾਂ ਕਿ ਜਿੱਦਾਂ ਦੇ ਸੂਟ ਤੁਸੀਂ ਦੱਸੋਗੇ, ਜਿੱਦਾਂ ਦੀ ਤੁਹਾਡੀ ਪ੍ਰੈਫਰੈਂਸ ਹੋਏਗੀ, ਆਪਾਂ ਤੁਹਾਨੂੰ ਸੇਮ ਚੀਜ਼ ਉਹ ਰੈਡੀ ਕਰਕੇ ਦਵਾਂਗੇ। ਸੋ ਇੱਕ ਵਾਰੀ ਜ਼ਰੂਰ ਟਰਸਟ ਕਰਕੇ ਦੇਖੋ, ਵਿਜ਼ਿਟ ਕਰਕੇ ਦੇਖੋ। ਸਾਡਾ ਜਿਹੜਾ ਬੁਟੀਕ ਹੈ ਭੱਟੀ ਰੋਡ ਦੇ ਉੱਪਰ ਹੈ। ਸੋ ਤੁਸੀਂ ਆ ਕੇ ਸਾਡੇ ਨਾਲ ਮਤਲਬ ਕਿ ਵਿਜ਼ਿਟ ਕਰਕੇ ਜੋ ਇੱਦਾਂ ਦੇ ਵੀ ਸੂਟ ਤੁਸੀਂ ਆਪਣੇ ਰੈਡੀ ਕਰਵਾਉਣਾ ਚਾਹੁੰਦੇ ਹੋ, ਰੈਡੀ ਵੀ ਕਰਾ ਸਕਦੇ ਹੋ। ਬਾਕੀ ਆਪਣੇ ਕੋਲ ਬਹੁਤ ਸਾਰੀ ਕਲੈਕਸ਼ਨ ਹੈ, ਤੁਸੀਂ ਦੇਖ ਸਕਦੇ ਹੋ ਆਪਣੀ ਇੱਧਰ ਤੁਸੀਂ ਆਪਣੀ ਸਾਰੀ ਕਲੈਕਸ਼ਨ ਹੈ ਟੋਟਲੀ ਆਪਾਂ ਰੈਡੀ ਕੀਤੀ ਹੋਈ ਹੈ। ਇਹ ਸੂਟਸ ਬਹੁਤ ਪਿਆਰੇ ਪਿਆਰੇ ਸੂਟਸ ਜਿੰਨੇ ਵੀ ਆਪਾਂ ਰੈਡੀ ਕੀਤੇ ਹੋਏ ਆ। ਪ੍ਰਿੰਟਡ ਦੀ ਆਪਣੇ ਕੋਲੇ ਬਹੁਤ ਸਾਰੀ ਕਲੈਕਸ਼ਨ ਹੈ। ਬਾਕੀ ਖੀਨ ਖਾਬ ਜਾਂ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਫੈਬਰਿਕ ਹੈ ਤੁਸੀਂ ਸਾਡੇ ਤੋਂ ਲੈਣਾ ਹੈ, ਸੋ ਆਪਣੇ ਕੋਲੇ ਹਰ ਤਰ੍ਹਾਂ ਦੀ ਚੀਜ਼ ਹੈ ਤੁਹਾਨੂੰ ਆਪਣੇ ਬੁਟੀਕ ਦੇ ਉੱਪਰ ਮਿਲੇਗੀ। ਬਾਕੀ ਜੇ ਤੁਸੀਂ ਆਨਲਾਈਨ ਵੀ ਬਾਏ ਕਰਨਾ ਚਾਹੁੰਦੇ ਹੋ ਤਾਂ ਸਾਡਾ WhatsApp number ਹੈਗਾ ਜੀ 7814942347। ਸੋ ਤੁਸੀਂ ਸਾਡੇ ਨਾਲ WhatsApp ਦੇ ਉੱਪਰ ਮੈਸੇਜ ਤੇ ਵੀ ਗੱਲ ਕਰ ਸਕਦੇ ਹੋ। ਬਾਕੀ ਤੁਹਾਨੂੰ ਜਦੋਂ ਮਰਜ਼ੀ ਤੁਸੀਂ WhatsApp ਦੇ ਉੱਪਰ ਕਾਲ ਵੀ ਕਰ ਸਕਦੇ ਹੋ। ਵਰਲਡ ਵਾਈਡ ਹੈ ਜਿਹੜੀ ਆਪਾਂ ਸ਼ਿਪਿੰਗ ਕਰਦੇ, ਜਿਹੜੀਆਂ ਭੈਣਾਂ ਆਪਣੀਆਂ ਬਾਹਰ ਕਿਸੇ ਫੋਰਨ ਕੰਟਰੀ ਦੇ ਵਿੱਚ ਨੇ, ਸੋ ਤੁਸੀਂ ਬੇਫਿਕਰ ਹੋ ਕੇ ਤੁਸੀਂ ਸਾਡੇ ਤੋਂ ਸੂਟ ਆ ਜਿਹੜੇ ਰੈਡੀ ਕਰਵਾ ਸਕਦੇ ਹੋ ਜਾਂ ਰੈਡੀ ਕੀਤਿਆਂ ਦੇ ਵਿੱਚੋਂ ਬਾਏ ਕਰ ਸਕਦੇ ਹੋ। ਤੁਸੀਂ ਜਿੱਦਾਂ ਆਪਣੀ ਪ੍ਰੈਫਰੈਂਸ ਸਾਨੂੰ ਦੱਸ ਸਕਦੇ ਹੋ। ਸੋ ਇਹ ਵਾਲੇ ਸੀਗੇ ਜੀ ਅੱਜ ਦੇ ਆਪਣੇ ਸੂਟ। ਸੋ ਇਦਾਂ ਦੇ ਸੂਟ ਤੁਸੀਂ ਰੈਡੀ ਕਰਵਾਉਣੇ ਜਾਂ ਇਹਨਾਂ ਦੇ ਵਿੱਚੋਂ ਕੋਈ ਵੀ ਸੂਟ ਬਾਏ ਕਰਨਾ, ਸੋ ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਸੋ ਅੱਜ ਦੀ ਵੀਡੀਓ ਕਿਵੇਂ ਲੱਗੀ, ਮੈਸੇਜ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ। Thank you.